BJP ਮੁਰਦਾਬਾਦ! ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਰਵਨੀਤ ਬਿੱਟੂ ਮੁਰਦਾਬਾਦ! ਕਾਤਲਾਂ ਨੂੰ ਸ਼ਹਿ ਦੇਣ ਵਾਲੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਤਲਾਂ ਨੂੰ ਸ਼ਹਿ ਦੇਣ ਵਾਲੇ ਮੁਰਦਾਬਾਦ!
ਦੀ ਲੋੜ ਨਹੀਂ, ਤੁਸੀਂ ਮੀਡੀਆ ਨੇ ਆਪ ਹੀ ਦੇਖ ਲਿਆ ਜੋ ਗੁੰਡਾਗਰਦੀ ਭਾਜਪਾ ਦਾ ਕੇਂਦਰੀ ਮੰਤਰੀ ਇੱਥੇ ਕਰਕੇ ਗਿਆ। 2 ਨੰਬਰ ਦਾ ਧੰਦਾ ਕੇਂਦਰੀ ਮੰਤਰੀ ਰਵਨੀਤ ਬਿੱਟੂ ਸੈਂਟਰ ਦੀ ਪਾਵਰਾਂ ਨਾਲ ਪੰਜਾਬੀਆਂ ਦੇ ਉੱਤੇ ਆਪਣੀ ਤਾਕਤ ਜਮਾ ਰਿਹਾ। ਸ਼ਾਇਦ ਇਹ ਕਿਸੇ ਗੱਲ ਦੇ ਭੁਲੇਖੇ 'ਚ ਆ, ਪੰਜਾਬੀ ਕਦੇ ਝੁਕਦੇ ਨਹੀਂਗੇ, ਮਰ ਤਾਂ ਜਾਊਗੇ। ਤੂੰ 150 ਗਨਮੈਨ ਲੈ ਕੇ ਕਿਸੇ ਦੀ ਧੀ ਭੈਣ ਦੀ ਗਾਲ ਕੱਢ ਕੇ ਉੱਪਰ ਖੜ ਕੇ ਗੱਡੀ ਦੇ ਉੱਤੇ ਨਿੰਦਿਆ ਕਰ ਰਿਹਾ। ਤੈਨੂੰ ਪੰਜਾਬੀਆਂ ਦੀ ਅਣਖ ਦਾ ਪਤਾ ਵਾ? ਤੂੰ ਤਾਂ 150 ਗਨਮੈਨ ਲੈ ਕੇ ਸਾਡੀ ਅਣਖ ਨੂੰ ਵਿਗਾੜ ਰਿਹਾ। ਜੇ ਤੂੰ ਆਪਣੇ ਅਸਲ ਦਾ ਵਾਂ, ਕੱਲੇ ਨਾਲ ਕੱਲਾ ਟੱਕਰ ਲਾ। ਜੇ ਤੂੰ ਆਪਣੇ ਅਸਲ ਦਾ ਵਾਂ, 150 ਗਨਮੈਨ ਲੈ ਕੇ ਤੂੰ ਕਿਸੇ ਦੀ ਧੀ ਭੈਣ ਦੀ ਗਾਲ ਕੱਢ ਰਿਹਾ। ਬੁਜ਼ਦਿਲਾਂ ਵਾਲਾ ਕੰਮ ਨਾ ਕਰ। ਜੇ ਤੇਰੇ 'ਚ ਜਰਾ ਕੁ ਕੋਈ ਮਰਦਾਨਗਿਰੀ ਹੈਗੀ ਆ ਤਾਂ ਕਿਤੇ ਟਾਈਮ ਬੰਨ੍ਹ ਲਾ। ਜੇ ਤੇਰੇ 'ਚ ਜਰਾ ਕੁ ਮਰਦਾਨਗੀ ਆ ਤਾਂ ਤੂੰ ਆਪਣੇ ਕੱਲੀ ਸਿਕਿਉਰਿਟੀ ਨੂੰ ਛੱਡ ਕੇ ਕੱਲੇ ਨਾਲ ਕੱਲਾ ਦੇਖ ਲਾ।
ਬੋਲੇ ਸੋ ਨਿਹਾਲ।
ਉਹ ਬੰਦੇ ਉੱਪਰ ਸੀ ਨਾ।
ਬਿੱਟੂ ਜੀ, ਇਹਨਾਂ ਕਿਹਾ ਜਾ ਰਿਹਾ, ਆਰੋਪ ਲਗਾਏ ਜਾ ਰਹੇ ਨੇ।
ਮੈਨੂੰ ਤਾਂ ਪਤਾ ਲੱਗਿਆ ਸੀ ਵੀ ਗੁੰਡੇ ਆ ਜਿਹੜੇ ਆਮ ਆਦਮੀ ਦੇ, ਉਹ ਆ ਕੇ ਸਾਡੇ ਵਰਕਰਾਂ ਨੂੰ ਘੇਰੀ ਬੈਠੇ ਅੰਦਰ ਨੀਟੂ। ਉਹ ਦੇਖ ਰਹੇ ਆ ਵੀ ਗੁੰਡਾਗਰਦੀ ਕਿਵੇਂ ਹੋ ਰਹੀ ਆ। ਮੈਂ ਤਾਂ ਇਕੱਲਾ ਖੜਾ ਏ, ਕੋਈ ਦੇਖ ਰਿਹਾ ਕੋਈ ਗੁੰਡਾ ਉਰੇ? ਇਹਨਾਂ ਦੇ ਨਾਲ ਗੁੰਡੇ ਆ ਤੇ ਗੁੰਡਾਗਰਦੀ ਕਰ ਰਹੇ ਆ, ਤੁਸੀਂ ਦੇਖ ਲਓ। ਇਹ ਅਸੀਂ ਚੱਲਣ ਨਹੀਂ ਦੇਣੀ ਆਮ ਆਦਮੀ ਦੀ ਗੁੰਡਾਗਰਦੀ। ਅੱਜ ਸੀਐਮ ਆ ਕੇ ਆਪਣੇ ਐਮਐਲਏ ਨੂੰ ਗੁੰਡਾਗਰਦੀ ਕਰਾ ਰਿਹਾ ਏ ਤੇ ਆਪਣੇ ਵਰਕਰਾਂ ਨੂੰ ਅੰਦਰ ਉਹਨਾਂ ਨੂੰ ਪੁਲਿਸ ਤੋਂ ਫੜਵਾਇਆ ਹੋਇਆ ਏ ਤੇ ਉਹਨਾਂ ਨੂੰ ਕੰਪੇਨ ਕਰਨ ਤੋਂ ਰੋਕ ਰਹੇ ਆ ਤੇ ਹੁਣ ਨਾਲ ਐਮਐਲਏ ਆ ਗਿਆ ਏ। ਇਸ ਕਰਕੇ ਕੋਈ ਗੱਲ ਨਹੀਂ, ਇਹ ਕੰਮ ਚੱਲੂ ਔਰ ਬੈਠਾਂਗੇ ਅਸੀਂ।
ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੋ ਰਹੀ ਹੈ।
ਪੂਰੀ ਗੁੰਡਾਗਰਦੀ ਹੋ ਰਹੀ ਆ। ਦੇਖੋ ਕਿਸ ਤਰੀਕੇ ਨਾਲ ਉਹ ਅੰਦਰ, ਪਹਿਲਾਂ ਤਾਂ ਉਹਨਾਂ ਨੂੰ ਅੰਦਰ ਬੰਦੀ ਬਣਾਇਆ ਹੋਇਆ। ਮੈਨੂੰ ਪਤਾ ਲੱਗਿਆ, ਮੈਂ ਉਰੇ ਪਹੁੰਚਿਆ ਤੇ ਹੁਣ ਪੁਲਿਸ ਉਹਨਾਂ ਦੀ ਮਦਦ ਕਰ ਰਹੀ ਹੈ ਤੇ ਪੁਲਿਸ ਦੇ ਇਸ਼ਾਰੇ ਤੇ ਇਹ ਸਾਰੇ ਗੁੰਡਾਗਰਦੀ ਜਿਹੜੀ ਪੁਲਿਸ ਕਰ ਰਹੀ ਹੈ। ਐਦੂੰ ਵੱਧ ਕੀ ਤਮਾਸ਼ਾ ਹੋਊਗਾ?
ਭਾਜਪਾ ਵੱਲੋਂ ਅਗਲਾ ਸਟੈਪ ਕੀ ਹੋਊਗਾ?
ਭਾਜਪਾ ਨੂੰ ਅਸੀਂ ਤਾਂ ਖੜੇ ਆ ਆਪਣੇ ਵਰਕਰ ਨਾਲ। ਇਹ ਲੋਕ ਦੇਖ ਰਹੇ ਆ, ਲੋਕ ਇਹਦਾ ਜਵਾਬ ਦੇਣਗੇ ਵੀ ਇਹ ਗੁੰਡਾਗਰਦੀ ਕੀ ਹੋ ਰਹੀ ਆ।
ਇੰਨੀ ਸ਼ਰੇਆਮ ਪੁਲਿਸ ਨਾਲ ਲੈ ਕੇ, ਇਹ ਗੁੰਡਿਆਂ ਨੂੰ ਨਾਲ ਲੈ ਕੇ ਪੁਲਿਸ ਜਿਹੜਾ ਉਹ ਗੁੰਡਾਗਰਦੀ ਕਰਾ ਰਹੀ ਆ। ਜੇ ਕੋਈ ਉੱਥੇ ਗਲਤ ਚੀਜ਼ ਅਰੈਸਟ ਕਰਕੇ ਲੈ ਕੇ ਜਾਣ।
ਆਰੋਪ ਲਗਾਏ ਗਏ ਆ, ਸ਼ਰਾਬ ਪੀਣ ਦੇ ਆਰੋਪ ਲਗਾਏ ਗਏ ਆ।
ਬਈ ਜੇ ਕੋਈ ਗਲਤ ਕੰਮ ਆ, ਉਹਨਾਂ ਨੂੰ ਪੁਲਿਸ ਫੜ ਕੇ ਲੈ ਜੇ।
ਕਹਿੰਦੇ ਸ਼ਰਾਬ ਫੜੀ ਗਈ ਹੈਗੀ ਹੈ।
ਸਾਡੇ ਕੋਲੇ ਇਤਲਾ ਆਈ ਸੀਗੀ ਕਿ ਪਾਰਟਿਕੂਲਰ ਥਾਂ ਤੇ ਕੋਈ ਸ਼ਰਾਬ ਵਗੈਰਾ ਰੱਖੀ ਹੈ ਐਂਡ ਉਸ ਤੋਂ ਬਾਅਦ ਡੀਸੀਪੀ ਸਾਹਿਬ, ਏਡੀਸੀਪੀ ਸਾਹਿਬ, ਏਸੀਪੀ ਸਾਹਿਬ ਮੌਕੇ ਤੇ ਆਏ ਹੈ, ਮੈਂ ਵੀ ਮੌਕੇ ਤੇ ਆਇਆ। ਅਸੀਂ ਆ ਕੇ ਚੈੱਕ ਕੀਤੀ ਹੈ, ਕੁਝ ਆਬਜੈਕਸ਼ਨੇਬਲ ਮਟੀਰੀਅਲ ਮਿਲਿਆ ਹੈ, ਕਿਉਂਕਿ ਬਾਹਰੋਂ ਲੋਕ ਲੱਗਿਆ ਹੋਇਆ, ਉਹਨੂੰ ਸੀਜ਼ ਕਰਾਤਾ, ਐਕਸਾਈਜ਼ ਦੀ ਟੀਮਾਂ ਬੁਲਾਈਆਂ। ਜੋ ਵੀ ਰਿਕਵਰੀ ਹੋਏਗੀ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ। ਬਟ ਹਾਂ, ਕੁਝ ਉਸਮੇਂ ਸ਼ਰਾਬ ਦੀ ਪੇਟੀਆਂ, ਬਾਹਰ ਤੋਂ ਦੇਖਣੋਂ ਤੋਂ ਲੱਗਦਾ ਸ਼ਰਾਬ ਦੀ ਪੇਟੀਆਂ ਰੱਖੀ ਹੈ, ਉਹ ਕਿਹਦੀ ਹੈਗੀ ਹੈ, ਇਹ ਪ੍ਰੈਮਾਈਸਿਸ ਕਿਹਦਾ ਹੈਗਾ, ਇਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੂਗਾ। Then ਜੇ ਇੱਕ ਵਾਰ ਸੀਜ਼ ਕਰਕੇ ਉਹਨਾਂ ਨੂੰ ਇੱਕ ਵਾਰ ਬਣਦੀ ਕਾਰਵਾਈ ਕੀਤੀ ਹੈ, FIR registered ਕੀਤੀ ਹੈ, ਇਨਵੈਸਟੀਗੇਸ਼ਨ ਮੇਂ ਜੋ ਵੀ ਆਏਗਾ ਉਹ ਤੁਹਾਨੂੰ ਦੱਸਿਆ ਜਾਊਗਾ।
ਰਾਜਾ ਮੰਤਰੀ ਕਿਉਂ ਗੱਡੀ ਘੇਰੀ ਗਈ ਹੈ ਸਰ?
ਦੇਖੋ, ਇੱਦਾਂ ਹੈ ਨਾ, ਸਾਰੇ ਜਿਹੜਾ ਜੋ ਵੀ ਹੋਇਆ ਉਹ ਉਸ ਨੂੰ ਅਸੀਂ ਲੀਗਲੀ ਵਾਚ ਕਰ ਰਹੇ ਹਾਂ। ਗੱਡੀ ਸਾਰੇ ਇੱਥੇ ਆਏ ਹੈ, ਐਮਐਲਏ ਸਾਹਿਬ ਵੀ ਸੀਗੇ, ਮੰਤਰੀ ਸਾਹਿਬ ਵੀ ਸੀਗੇ। ਇਹ ਆਪਸ ਵਿੱਚ ਦੋਨਾਂ ਜਿਹੜੇ ਵਰਕਰ ਸੀਗੇ, ਉਹਨਾਂ ਨੇ ਵੀ ਇਹਨਾਂ ਨੂੰ ਕਾਲ ਕਰਕੇ ਬੁਲਾਇਆ। ਮੈਟਰ ਅੰਡਰ ਇਨਵੈਸਟੀਗੇਸ਼ਨ ਹੈ, ਸਾਰੀ ਚੀਜ਼ ਕਲੀਅਰ ਹੋਣੇ ਤੋਂ ਬਾਅਦ ਹੀ ਅਸੀਂ ਕੁਝ
ਸਰ, ਜਿਹੜਾ ਹੋਟਲ ਦੇ ਵਿੱਚ ਵਿਸਕੀ ਬਰਾਮਦ ਹੋਈ ਹੈ, ਜਿੱਥੇ ਉਹ ਕਹਿ ਰਹੇ ਸੀ ਪਾਰਟੀ ਕਰ ਰਹੇ ਬੀਜੇਪੀ।
ਉਸਮੇਂ ਇਹ ਸਸਪੈਕਟ ਇੱਕ ਸਸਪੀਸ਼ੀਅਸ ਵੀਡੀਓ ਸਾਡੇ ਕੋਲੇ ਆਈ ਹੈ। ਹਾਲ ਫਿਲਹਾਲ ਇੱਕ ਵਾਰ ਸਰਚ ਚੱਲ ਰਹੀ ਹੈ, ਸਰਚ ਕੰਪਲੀਟ ਹੋ ਜੂਗੀ, ਉਸ ਤੋਂ ਬਾਅਦ ਹੀ ਮੈਂ ਕੁਝ ਕਹਿ ਪਾਊਂਗਾ।
ਸਰ, FIR ਦਰਜ ਕਰ ਦਿੱਤੀ ਗਈ ਹੈ?
FIR registered ਕਰ ਰਹੇ ਹਾਂ। ਜੋ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ, ਇਨਫੋਰਮੇਸ਼ਨ ਵਿੱਚ ਜੋ ਸਾਨੂੰ ਸਸਪੀਸ਼ੀਅਸ ਜੋ ਮਟੀਰੀਅਲ ਮਿਲਿਆ, ਕੁਝ ਪੇਟੀਆਂ ਰੱਖੀ ਹੈ। ਮੈਂ ਤੁਹਾਨੂੰ ਦੱਸਿਆ ਸੀਗਾ ਕਿ ਬਾਹਰੋਂ ਲੋਕ ਲੱਗਿਆ ਹੋਇਆ, ਬਟ ਅਸੀਂ ਖਿੜਕੀ 'ਚ ਦੇਖਿਆ, ਉੱਥੇ ਕੁਝ ਰੱਖੀ ਹੋਈ ਹੈ, ਉਹ ਕਿਹਦੀ ਹੈਗੀ ਹੈ, ਉਹ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੂਗਾ।
FIR ਬਾਈ ਨੇਮ?
ਨਹੀਂ, ਅਜੇ ਪਤਾ ਲੱਗੇਗਾ ਇਹ ਪ੍ਰੇਮਾਈਸਿਸ ਕਿਸਕਾ, ਅੱਜ FIR ਕਰ ਰਹੇ ਹਾਂ।